ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਦੀ ਵੀਡੀਓ ਹੈਗੀ ਆ ਸ਼ੂਗਰ ਦੇ ਮਰੀਜ਼ਾਂ ਦੇ ਲਈ ਤਾਕਤ ਦੇ ਲਈ ਪੰਜੀਰੀ। ਪੰਜੀਰੀ ਰਲਾਵਾਂਗੇ ਅੱਜ ਆਪਾਂ, ਠੀਕ ਹੈ ਜੀ। ਜਾਂ ਜਿਨ੍ਹਾਂ ਨੂੰ ਵੈਸੇ ਵੀ ਕਮਜ਼ੋਰੀ ਆ, ਉਹਦੇ ਲਈ ਵੀ ਤੁਸੀਂ ਖਾ ਸਕਦੇ ਹੋ ਬਣਾ ਕੇ। ਤੇ ਸ਼ੂਗਰ ਦੇ ਮਰੀਜ਼ਾਂ ਲਈ ਬਹੁਤ ਹੀ ਵਧੀਆ ਚੀਜ਼ ਹੈ ਇਹ। ਕਮਜ਼ੋਰੀ ਲੱਗਦੀ ਆ, ਹੱਡਾਂ ਪੈਰਾਂ ਚੀਸਾਂ ਪੈਂਦੀਆਂ ਨੇ, ਉਹਦੇ ਲਈ ਬਹੁਤ ਹੀ ਵਧੀਆ ਜਿਹੜੀ ਇਹ ਪੰਜੀਰੀ ਆ, ਬਹੁਤ ਹੀ ਫਾਇਦੇਮੰਦ ਆ। ਤੁਸੀਂ ਵੀ ਘਰ ਵਿੱਚ ਬਣਾ ਸਕਦੇ ਹੋ। ਸਭ ਤੋਂ ਪਹਿਲਾਂ ਆਪਾਂ ਨੇ ਇੱਕ ਕੜਛੀ ਦੇਸੀ ਘਿਓ ਦੀ ਲੈ ਲੈਣੀ ਆ। ਤੇ ਆਪਾਂ ਹੁਣ ਤੁਹਾਨੂੰ ਸਮਾਨ ਦਿਖਾਉਣੇ ਆ, ਆਪਾਂ ਸਮਾਨ ਕੀ ਕੀ ਪਾਉਣਾਗਾ। ਹਾਂਜੀ ਦੋਸਤੋ, ਆਹ ਦੇਖ ਸਕਦੇ ਹੋ ਤੁਸੀਂ ਫੁੱਲ ਮਖਾਣੇ ਨੇ। 150 ਗ੍ਰਾਮ ਆਪਾਂ ਨੇ ਫੁੱਲ ਮਖਾਣੇ ਲੈਣੇ ਨੇ, ਠੀਕ ਹੈ ਜੀ। 150 ਗ੍ਰਾਮ ਹੀ ਆਪਾਂ ਨੇ ਕਾਜੂ ਲੈਣੇ ਨੇ, 150 ਗ੍ਰਾਮ ਹੀ ਆਪਾਂ ਨੇ ਬਦਾਮ ਲੈਣੇ ਨੇ, 150 ਗ੍ਰਾਮ ਹੀ ਆਪਾਂ ਨੇ ਛੋਲੇ ਲੈਣੇ ਨੇ, ਠੀਕ ਹੈ ਜੀ। 150 ਗ੍ਰਾਮ ਹੀ ਆਪਾਂ ਨੇ ਮਗਜ ਲੈਣੇ ਨੇ। ਛੋਲਿਆਂ ਨੂੰ ਆਪਾਂ ਨੇ ਪੀਹ ਕੇ ਇਹਦਾ ਆਟਾ ਬਣਾ ਲੈਣਾ, ਠੀਕ ਹੈ ਜੀ। ਬਹੁਤ ਹੀ ਵਧੀਆ ਚੀਜ਼ ਹੈ ਇਹ, ਇਹਨੂੰ ਕੋਈ ਵੀ ਖਾ ਸਕਦਾ, ਕੋਈ ਇਹਦਾ ਸਾਈਡ ਇਫੈਕਟ ਨਹੀਂ ਹੈਗਾ ਤੇ ਸਰੀਰ ਨੂੰ ਤਾਕਤ ਦਊਗਾ, ਠੀਕ ਹੈ ਜੀ। ਤੁਸੀਂ ਵੀ ਇਹਨੂੰ ਬਣਾ ਕੇ ਆਪਣੇ ਘਰ ਵਿੱਚ ਦੇਖ ਸਕਦੇ ਹੋ। ਜ਼ਰੂਰੀ ਨਹੀਂ ਹੈਗਾ ਵੀ ਸ਼ੂਗਰ ਵਾਲੇ ਮਰੀਜ਼ ਹੀ ਖਾ ਸਕਦੇ ਨੇ, ਵੈਸੇ ਵੀ ਆਪਾਂ ਖਾ ਸਕਦੇ ਆ ਇਹਨੂੰ। ਹਾਂਜੀ ਦੋਸਤੋ, ਹੁਣ ਆਪਾਂ ਇਹਦੇ ਵਿੱਚ ਬਦਾਮ ਪਾਵਾਂਗੇ ਦੇਸੀ ਘਿਓ ਦੇ ਵਿੱਚ, ਠੀਕ ਹੈ ਜੀ। ਥੋੜ੍ਹੇ ਥੋੜ੍ਹੇ ਆਪਾਂ ਨੇ ਇਹਨਾਂ ਨੂੰ ਫਰਾਈ ਕਰ ਲੈਣਾਗਾ, ਠੀਕ ਹੈ ਜੀ। ਕੱਢ ਲੈਣਾ ਆਪਾਂ ਨੇ ਇਹਨਾਂ ਨੂੰ ਥੋੜ੍ਹੇ ਥੋੜ੍ਹੇ ਫਰਾਈ ਕਰਕੇ। ਜੇ ਇਸ ਤਰ੍ਹਾਂ ਬਣਾਓਗੇ, ਬਹੁਤ ਹੀ ਟੇਸਟੀ ਬਣੂਗੀ ਪੰਜੀਰੀ। ਹਾਂਜੀ ਦੋਸਤੋ, ਹੁਣ ਆਪਾਂ ਕਾਜੂ ਪਾ ਦਾਂਗੇ ਇਹਦੇ ਵਿੱਚ, ਦੇਸੀ ਘਿਓ ਦੇ ਵਿੱਚ। ਇਹਨਾਂ ਨੂੰ ਵੀ ਆਪਾਂ ਥੋੜ੍ਹਾ ਜਿਹਾ ਫਰਾਈ ਕਰ ਲਾਂਗੇ ਆਪਾਂ, ਫਿਰ ਇਹਨਾਂ ਨੂੰ ਵੀ ਆਪਾਂ ਨੇ ਕੱਢ ਦੇਣਾਗਾ। ਹਾਂਜੀ ਦੋਸਤੋ, ਹੁਣ ਆਪਾਂ ਕਾਜੂ ਨੇ ਜਿਹੜੇ ਇਹ, ਇਹਨਾਂ ਨੂੰ ਕੱਢ ਦਾਂਗੇ। ਹਾਂਜੀ ਦੋਸਤੋ, ਹੁਣ ਆਪਾਂ ਫੁੱਲ ਮਖਾਣੇ ਨੇ ਜਿਹੜੇ, ਉਹਨਾਂ ਨੂੰ ਵੀ ਇੱਕ ਵਾਰ ਫਰਾਈ ਕਰ ਲਾਂਗੇ। ਹਾਂਜੀ ਦੋਸਤੋ, ਫੁੱਲ ਮਖਾਣੇ ਨੂੰ ਆਪਾਂ ਇਸ ਕਰਕੇ ਫਰਾਈ ਕਰ ਰਹੇ ਹਾਂਗੇ ਕਿਉਂਕਿ ਜਦੋਂ ਆਪਾਂ ਨੇ ਇਹਨਾਂ ਨੂੰ ਪੀਸਣਾ ਹੋਊਗਾ ਨਾ, ਤਾਂ ਆਸਾਨੀ ਦੇ ਨਾਲ ਪੀਸੇ ਜਾਣਗੇ। ਜੇ ਇਸੇ ਤਰ੍ਹਾਂ ਹੀ ਆਪਾਂ ਪੀਸਣ ਦੀ ਕੋਸ਼ਿਸ਼ ਕਰਾਂਗੇ ਤਾਂ ਇਹ ਹਾਰਡ ਹੁੰਦੇ ਨੇ ਥੋੜ੍ਹੇ ਜਿਹੇ, ਠੀਕ ਹੈ ਜੀ। ਫਿਰ ਪੀਸਣ ਦੇ ਵਿੱਚ ਥੋੜ੍ਹੀ ਜਿਹੀ ਦਿੱਕਤ ਆਉਂਦੀ ਹੈ। ਇਹਨਾਂ ਨਾਲ ਨਾ ਬਹੁਤ ਹੀ ਸੌਫਟ ਹੋ ਜਾਂਦੇ ਨੇ ਤੇ ਬਿਲਕੁਲ ਬਰੀਕ ਹੋ ਜਾਂਦੇ ਨੇ ਜਦੋਂ ਆਪਾਂ ਦੇਸੀ ਘਿਓ ਦੇ ਵਿੱਚ ਇਹਨਾਂ ਨੂੰ ਫਰਾਈ ਕਰ ਲੈਂਦੇ ਆ। ਹਾਂਜੀ ਦੋਸਤੋ, ਇੱਕ ਗੱਲ ਤੁਹਾਨੂੰ ਹੋਰ ਦੱਸਣੀ ਹੈ ਵੀ ਜਦੋਂ ਵੀ ਤੁਸੀਂ ਨੇ ਸਮਾਨ ਇਹ ਫਰਾਈ ਕਰਨਾ ਨਾ, ਤਾਂ ਪਹਿਲਾਂ ਸਾਰਾ ਸਮਾਨ ਤੁਸੀਂ ਨੇ ਫਰਾਈ ਕਰ ਲੈਣਾ, ਫਿਰ ਉਸ ਤੋਂ ਬਾਅਦ ਇਹ ਫੁੱਲ ਮਖਾਣੇ ਨੇ ਜਿਹੜੇ ਫਰਾਈ ਕਰਨੇ ਨੇਗੇ, ਕਿਉਂਕਿ ਜੇ ਤੁਸੀਂ ਪਹਿਲਾਂ ਕਰ ਲਓਗੇ ਨਾ, ਤਾਂ ਇਹਨਾਂ ਨੇ ਸਾਰਾ ਜਿਹੜਾ ਘਿਓ ਆ ਦੇਸੀ, ਉਹ ਸਾਰਾ ਚੂਸ ਜਾਣਾ, ਪੀ ਜਾਣਾ। ਇਸ ਕਰਕੇ ਬਾਅਦ ਵਿੱਚ ਆਪਾਂ ਨੇ ਪਾਉਣਾ ਇਹਨਾਂ ਨੂੰ, ਵੀ ਪਹਿਲਾਂ ਹੀ ਨਾ ਸਾਰਾ ਜਿਹੜਾ ਘਿਓ ਆ ਉਹ ਪੀ ਜਾਣ, ਠੀਕ ਹੈ ਜੀ।
ਹਾਂਜੀ ਦੋਸਤੋ, ਦੇਖ ਸਕਦੇ ਹੋ ਤੁਸੀਂ, ਆਪਾਂ ਨੇ ਸਾਰਾ ਸਮਾਨ ਨਾ ਪੀਸ ਲਿਆਗਾ। ਇਸ ਤਰ੍ਹਾਂ ਆਪਾਂ ਨੇ ਪੀਸ ਕੇ ਬਰੀਕ ਕਰ ਲਿਆ ਤੇ ਇਹਦੇ ਵਿੱਚ ਆਪਾਂ ਸ਼ੱਕਰ ਪਾਵਾਂਗੇ। ਜਿਹੜੇ ਮਗਜ ਨੇ ਉਹ ਆਪਾਂ ਨੇ ਪੀਸੇ ਨਹੀਂ ਹੈਗੇ, ਉਹ ਇਸੇ ਤਰ੍ਹਾਂ ਹੀ ਪਾਵਾਂਗੇ। ਜੇ ਤੁਸੀਂ ਕਿਸੇ ਬਜ਼ੁਰਗ ਲਈ ਬਣਾ ਰਹੇ ਹੋ ਤਾਂ ਤੁਸੀਂ ਜਿਹੜੇ ਮਗਜ ਨੇ ਉਹ ਵੀ ਤੁਸੀਂ ਪੀਸ ਸਕਦੇ ਹੋ, ਠੀਕ ਹੈ ਜੀ। ਤੇ ਸਾਰਾ ਸਮਾਨ ਤੁਸੀਂ ਦੇਖ ਸਕਦੇ ਹੋ ਆਪਾਂ ਨੇ ਪੀਸ ਲਿਆ, ਕਾਜੂ ਤੇ ਬਦਾਮ ਵੀ ਪੀਸ ਲਏ ਨੇ। ਹਾਂਜੀ ਦੋਸਤੋ, ਇੱਕ ਕੜਛੀ ਆਪਾਂ ਫੇਰ ਦੇਸੀ ਘਿਓ ਦੀ ਪਾਵਾਂਗੇ। ਦੇਖ ਸਕਦੇ ਹੋ ਤੁਸੀਂ, ਘਿਓ ਪਿਘਲ ਗਿਆਗਾ ਤੇ ਹੁਣ ਆਪਾਂ ਨਾ ਇਹਦੇ ਵਿੱਚ ਮਗਜ ਪਾਵਾਂਗੇ। ਪਹਿਲਾਂ ਆਪਾਂ ਨੇ ਮਗਜ ਪਾਉਣੇ ਨੇ, ਭੁੰਨ ਲੈਣੇ ਨੇ ਆਪਾਂ ਨੇ ਥੋੜੇ ਜਿਹੇ। ਹਾਂਜੀ ਦੋਸਤੋ, ਜਦੋਂ ਹਲਕੇ ਹਲਕੇ ਬਰਾਊਨ ਜਿਹੇ ਹੋ ਜਾਣਗੇ ਨਾ, ਫਿਰ ਆਪਾਂ ਨੇ ਇਹਦੇ ਵਿੱਚ ਸਮਾਨ ਪਾਉਣਾ ਸ਼ੁਰੂ ਕਰ ਦੇਣਾ। ਹਾਂਜੀ ਦੋਸਤੋ, ਹੁਣ ਆਪਾਂ ਇਹਦੇ ਵਿੱਚ ਛੋਲਿਆਂ ਦਾ ਆਟਾ ਪਾਵਾਂਗੇ। ਹੁਣ ਆਪਾਂ ਇਹਨੂੰ ਚੰਗੀ ਤਰ੍ਹਾਂ ਰਲਾ ਲਾਂਗੇ। ਹਾਂਜੀ ਦੋਸਤੋ, ਆਪਾਂ ਨੇ ਇਸ ਤਰ੍ਹਾਂ ਆਟਾ ਜਿਹੜਾ ਛੋਲਿਆਂ ਦਾ ਉਹ ਰਲਾ ਲਿਆਗਾ। ਜੇ ਤੁਸੀਂ ਠੰਡ ਦੇ ਵਿੱਚ ਬਣਾ ਰਹੇ ਹੋ ਤਾਂ ਤੁਸੀਂ ਘਿਓ ਜ਼ਿਆਦਾ ਵੀ ਪਾ ਸਕਦੇ ਹੋ। ਜੇ ਤੁਸੀਂ ਗਰਮੀ ਦੇ ਵਿੱਚ ਬਣਾ ਰਹੇ ਹੋ ਤਾਂ ਤੁਸੀਂ ਘਿਓ ਦੋ ਕੜਛੀਆਂ ਹੀ ਪਾਉਣੀਆਂ ਨੇ, ਮਤਲਬ ਇੱਕ ਕੜਛੀ ਇਹਦੇ ਵਿੱਚ ਤੇ ਇੱਕ ਕੜਛੀ ਆਪਾਂ ਨੇ ਜਦੋਂ ਸਮਾਨ ਫਰਾਈ ਕੀਤਾ ਉਦੋਂ, ਠੀਕ ਹੈ ਜੀ। ਕਿਉਂਕਿ ਜ਼ਿਆਦਾ ਗਰਮੀ ਦੇ ਵਿੱਚ ਫਿਰ ਘਿਓ ਖਰਾਬ ਕਰਦਾ ਹੈਗਾ ਨਾ ਦੇਸੀ, ਕੋਈ ਨਹੀਂ ਵੀ ਖਾ ਸਕਦਾ, ਇਸ ਕਰਕੇ ਥੋੜਾ ਪਾ ਸਕਦੇ ਹੋ ਤੁਸੀਂ ਦੇਸੀ ਘਿਓ। 5 ਮਿੰਟ ਦੇ ਲਈ ਆਪਾਂ ਇਹਨੂੰ ਸੇਕ ਲਗਾਵਾਂਗੇ, ਹਲਕਾ ਸੇਕ ਲਗਾਵਾਂਗੇ। ਐ ਨਹੀਂ ਹੈਗਾ ਵੀ ਜ਼ਿਆਦਾ ਤੇਜ਼ ਕਰਕੇ ਆਪਾਂ ਨੇ ਸੇਕ ਲਗਾਉਣਾ, ਨਹੀਂ, ਕਿਉਂਕਿ ਇਹ ਛੋਲੇ ਨੇ ਜਿਹੜੇ ਪਹਿਲਾਂ ਵੀ ਭੁੱਜੇ ਹੋਏ ਨੇ, ਇਸ ਕਰਕੇ ਆਪਾਂ ਥੋੜਾ ਥੋੜਾ ਸੇਕ ਲਗਾਵਾਂਗੇ, ਜ਼ਿਆਦਾ ਨਹੀਂ ਸੇਕ ਆਪਾਂ ਨੇ ਲਗਾਉਣਾ ਹੈਗਾ। ਜਦੋਂ ਇਹਦੇ ਵਿੱਚੋਂ ਦੇਸੀ ਘਿਓ ਦੀ ਵਾਸ਼ਨਾ ਆਉਣ ਲੱਗ ਜੂਗੀ ਨਾ, ਫਿਰ ਉਦੋਂ ਆਪਾਂ ਨੇ ਜਿਹੜਾ ਗੈਸ ਆ ਚਾਹੇ ਕੁਝ ਵੀ ਆ, ਉਹਨੂੰ ਆਪਾਂ ਨੇ ਬੰਦ ਕਰ ਦੇਣਾ। ਹਾਂਜੀ ਦੋਸਤੋ, ਹੁਣ ਆਪਾਂ ਇਹਦੇ ਵਿੱਚ ਸਮਾਨ ਪਾਵਾਂਗੇ। ਆਪਣਾ ਬਣ ਕੇ ਆਟਾ ਜਿਹੜਾ ਸਹੀ ਚੰਗੀ ਤਰ੍ਹਾਂ ਤਿਆਰ ਹੋ ਗਿਆ। ਹੁਣ ਆਪਾਂ ਇਹਦੇ ਵਿੱਚ ਪਹਿਲਾਂ ਫੁੱਲ ਮਖਾਣੇ ਪਾ ਦਿੱਤੇ ਨੇ ਪੀਸੇ ਹੋਏ। ਸ਼ੂਗਰ ਦੇ ਮਰੀਜ਼ਾਂ ਦੇ ਲਈ ਵੀ ਬਹੁਤ ਵਧੀਆ ਚੀਜ਼ ਹੈ ਇਹ, ਦੇਸੀ ਚੀਜ਼ ਹੈ, ਇਹਦਾ ਕੋਈ ਸਾਈਡ ਇਫੈਕਟ ਨਹੀਂ ਹੈਗਾ। ਤੇ ਹੁਣ ਆਪਾਂ ਇਹਦੇ ਵਿੱਚ ਕਾਜੂ ਤੇ ਬਦਾਮ ਪਾਵਾਂਗੇ ਪੀਸੇ ਹੋਏ, ਕਿਉਂਕਿ ਸ਼ੂਗਰ ਵਾਲੇ ਮਰੀਜ਼ਾਂ ਨੂੰ ਕਮਜ਼ੋਰੀ ਹੋ ਜਾਂਦੀ ਹੈ ਸ਼ੂਗਰ ਕਰਕੇ, ਇਸ ਕਰਕੇ ਇਹਨੂੰ ਆਪਣੇ ਘਰ ਵਿੱਚ ਤੁਸੀਂ ਵੀ ਬਣਾ ਕੇ ਖਾ ਸਕਦੇ ਹੋਗੇ। ਬਹੁਤ ਹੀ ਵਧੀਆ ਚੀਜ਼ ਆ, ਤਾਕਤ ਵੀ ਮਿਲਦੀ ਹੈ ਇਹਦੇ ਨਾਲ ਸਰੀਰ ਨੂੰ, ਜਿਹੜੀ ਕਮਜ਼ੋਰੀ ਲੱਗਦੀ ਹੈ ਸਰੀਰ ਨੂੰ ਉਹ ਵੀ ਸੈੱਟ ਹੁੰਦੀ ਹੈ ਇਹਦੇ ਨਾਲ।
ਹਾਂਜੀ ਦੋਸਤੋ, ਦੇਖ ਸਕਦੇ ਹੋ ਤੁਸੀਂ, ਆਪਾਂ ਨੇ ਚੰਗੀ ਤਰ੍ਹਾਂ ਸਾਰਾ ਸਮਾਨ ਆ ਜਿਹੜਾ ਇਹਦੇ ਵਿੱਚ ਰਲਾ ਲਿਆਗਾ ਤੇ ਹੁਣ ਆਪਾਂ ਥੋੜਾ ਜਿਹਾ ਇਹਨੂੰ ਠੰਡਾ ਹੋਣ ਦਵਾਂਗੇ, ਫਿਰ ਆਪਾਂ ਇਹਦੇ ਵਿੱਚ ਸ਼ੱਕਰ ਪਾਵਾਂਗੇ। ਠੀਕ ਹੈ ਜੀ। ਜੇ ਤਾਂ ਬਿਨਾਂ ਸ਼ੂਗਰ ਦੇ ਮਰੀਜ਼ ਨੇ ਤਾਂ ਉਹ ਵੱਧ ਵੀ ਪਾ ਸਕਦੇ ਨੇ, ਜੇ ਸ਼ੂਗਰ ਦੇ ਮਰੀਜ਼ ਨੇ ਤਾਂ ਸਵਾਦ ਅਨੁਸਾਰ ਹਲਕਾ ਜਿਹਾ, ਮਤਲਬ ਥੋੜੀ ਜਿਹੀ ਇਹਦੇ ਵਿੱਚ ਸ਼ੱਕਰ ਪਾ ਸਕਦੇ ਨੇਗੇ। ਜੇ ਤੁਸੀਂ ਇਹਦੀਆਂ ਪਿੰਨੀਆਂ ਬਣਾਉਣਾ ਚਾਹੁੰਦੇ ਹੋ ਤਾਂ ਤੁਸੀਂ ਆਪਣਾ ਇਹਦੇ ਵਿੱਚ ਗੁੜ ਆ ਜਿਹੜਾ ਉਹ ਪਿਘਲਾ ਕੇ ਨਾ ਫਿਰ ਉਹ ਤੁਸੀਂ ਪਾ ਸਕਦੇ ਹੋ ਇਹਦੇ ਵਿੱਚ, ਜੇ ਤੁਸੀਂ ਪਿੰਨੀਆਂ ਬਣਾਉਣੀਆਂ ਨੇ। ਆਪਾਂ ਹੁਣ ਇਹਨੂੰ ਥੋੜਾ ਜਿਹਾ ਹਲਕਾ ਠੰਡਾ ਹੋਣ ਦਵਾਂਗੇ ਤੇ ਫਿਰ ਆਪਾਂ ਇਹਦੇ ਵਿੱਚ ਸ਼ੱਕਰ ਆ ਜਿਹੜੀ ਉਹ ਐਡ ਕਰਾਂਗੇ, ਕਿਉਂਕਿ ਜਿਹੜੀ ਤੜਕਣੀ ਆ ਉਹ ਵੀ ਨਾਲੇ ਗਰਮ ਆ, ਨਾਲੇ ਸਮਾਨ ਵੀ ਆ ਜਿਹੜਾ ਗਰਮ ਆ, ਤੇ ਇਸ ਕਰਕੇ ਫਿਰ ਸ਼ੱਕਰ ਆ ਜਿਹੜੀ ਪਿਘਲ ਨਾ ਜਾਵੇ, ਆਪਾਂ ਨੇ ਇਸੇ ਤਰ੍ਹਾਂ ਹੀ ਰੱਖਣੀ ਆ ਇਹ। ਹਾਂਜੀ ਦੋਸਤੋ, ਆਪਾਂ ਪਰਾਤ ਦੇ ਵਿੱਚ ਕੱਢ ਲਾਂਗੇ ਕਿਉਂਕਿ ਤੜਕਣੀ ਆ ਜਿਹੜੀ ਬਹੁਤ ਜ਼ਿਆਦਾ ਗਰਮ ਆ। ਠੀਕ ਹੈ ਜੀ, ਇਸ ਕਰਕੇ ਆਪਾਂ ਇਹਦੇ ਵਿੱਚ ਕੱਢ ਲਾਂਗੇ ਤੇ ਹਲਕਾ ਠੰਡਾ ਹੋਣ ਦਵਾਂਗੇ, ਫਿਰ ਆਪਾਂ ਇਹਦੇ ਵਿੱਚ ਸ਼ੱਕਰ ਆ ਜਿਹੜੀ ਐਡ ਕਰ ਦਾਂਗੇ। ਹਾਂਜੀ ਦੋਸਤੋ, ਕਲਰ ਦੇਖ ਸਕਦੇ ਹੋ ਤੁਸੀਂ, ਬਹੁਤ ਹੀ ਸੋਹਣਾ ਕਲਰ ਬਣਿਆ ਹੈਗਾ। ਹੁਣ ਆਪਾਂ ਸ਼ੱਕਰ ਐਡ ਕਰਾਂਗੇ। ਸਾਰੀ ਸ਼ੱਕਰ ਆਪਾਂ ਨੇ ਇਹਦੇ ਵਿੱਚ ਐਡ ਕਰ ਦਿੱਤੀ ਹੈ, ਦੇਖ ਸਕਦੇ ਹੋ ਤੁਸੀਂ ਚੰਗੀ ਤਰ੍ਹਾਂ ਰਲ ਗਈ ਆ ਤੇ ਬਹੁਤ ਹੀ ਵਧੀਆ ਟੇਸਟ ਹੁੰਦਾ ਹੈਗਾ ਇਹਦਾ। ਤੁਸੀਂ ਜ਼ਰੂਰ ਟਰਾਈ ਕਰਿਓ, ਬਣਾ ਕੇ ਦੇਖਿਓ। ਜੇ ਤੁਹਾਡੇ ਘਰ ਵਿੱਚ ਕੋਈ ਬਜ਼ੁਰਗ ਆ ਜਾਂ ਕੋਈ ਵੀ ਵੈਸੇ ਵੀ ਖਾਣਾ ਚਾਹੁੰਦੇ ਹੋ, ਤੁਸੀਂ ਬਣਾ ਕੇ ਜ਼ਰੂਰ ਦੇਖਿਓ, ਬਹੁਤ ਹੀ ਟੇਸਟੀ ਹੁੰਦੀ ਹੈਗੀ ਇਸ ਤਰ੍ਹਾਂ ਬਣੀ ਹੋਈ ਪੰਜੀਰੀ। ਜੇ ਤੁਹਾਨੂੰ ਵੀਡੀਓ ਵਧੀਆ ਲੱਗੇ ਤਾਂ ਵੀਡੀਓ ਨੂੰ ਜ਼ਿਆਦਾ ਤੋਂ ਜ਼ਿਆਦਾ ਸ਼ੇਅਰ ਕਰਿਓ ਤੇ ਵੀਡੀਓ ਨੂੰ ਲਾਈਕ ਜ਼ਰੂਰ ਕਰਿਓ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ। ਮਿਲਦੇ ਹਾਂ ਕਿਸੇ ਹੋਰ ਵੀਡੀਓ ਦੇ ਨਾਲ, ਉਦੋਂ ਤੱਕ ਬਾਏ ਬਾਏ।